ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਦੇਖੋ ਜਿਹੜੇ ਆਪਾਂ ਸੁਨਿਆਰਾਂ ਦੀ ਦੁਕਾਨ ਤੇ ਜਾਂਦੇ ਹਾਂ ਜੀ, ਜਦੋਂ ਵੀ ਆਪਾਂ ਕੋਈ ਸੋਨੇ ਦੀ ਚੀਜ਼ ਵਗੈਰਾ ਲੈਣ ਜਾਂਦੇ ਹਾਂ, ਦੇਖੋ ਅਕਸਰ ਹੀ ਆਪਾਂ ਨੂੰ ਜਿਹੜੇ ਛੋਟੇ ਛੋਟੇ ਪਰਸ ਹੁੰਦੇ ਆ ਜੀ, ਜਵੈਲਰੀ ਪਰਸ ਹੁੰਦੇ ਆ ਜਿਹੜੇ ਕਿ ਦੇਖੋ ਇਹਦੇ ਵਿੱਚ ਆਪਾਂ ਨੂੰ ਚੀਜ਼ ਪਾ ਕੇ ਮਿਲਦੀ ਹੈ ਤਕਰੀਬਨ, ਕਿਉਂਕਿ ਇਹਨਾਂ ਦੇ ਉੱਤੇ ਸੁਨਿਆਰਾਂ ਦੀ ਦੁਕਾਨਾਂ ਦੇ ਐਡਰੈਸ ਲਿਖੇ ਹੁੰਦੇ ਨੇ, ਇਸ ਕਰਕੇ ਆਪਾਂ ਨੂੰ ਉਹ ਇਸੇ ਪਰਸ ਮਤਲਬ ਕਿ ਚੀਜ਼ਾਂ ਪਾ ਕੇ ਦਿੰਦੇ ਆ ਜੋ ਵੀ ਆਪਣੀ ਚੀਜ਼ ਹੁੰਦੀ ਹੈ। ਜੋ ਇਹ ਆਪਾਂ ਚਾਂਦੀ ਦੀਆਂ ਪੰਜੇਬਾਂ ਲੈਣ ਜਾਈਏ ਜੀ, ਚਾਹੇ ਆਪਾਂ ਕੋਈ ਸੋਨੇ ਦੀ ਚੀਜ਼ ਲੈਣ ਜਾਈਏ, ਛਾਂਪ ਵਗੈਰਾ ਕੁਛ ਵੀ ਲੈਣ ਜਾਂਦੇ ਹਾਂ, ਆਪਾਂ ਨੂੰ ਐਵੇਂ ਦੇ ਪਰਸਾਂ 'ਚੋਂ ਪਾ ਕੇ ਦਿੰਦੇ ਆ ਜੀ। ਇਹ ਪਰਸਾਂ ਤੋਂ ਆਪਾਂ ਆਪਣੀਆਂ ਚੀਜ਼ਾਂ ਕੱਢ ਲੈ ਕੇ ਉਸ ਤੋਂ ਬਾਅਦ ਦੇਖੋ ਇਹ ਪਰਸ ਆਪਣੇ ਇਸ ਤਰ੍ਹਾਂ ਹੀ ਰੁਲਦੇ ਫਿਰਦੇ ਰਹਿੰਦੇ ਆ। ਆਪਾਂ ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਜੀ ਇਹ ਪਰਸਾਂ ਨੂੰ ਆਪਾਂ ਕਿਵੇਂ ਵਧੀਆ ਤਰੀਕੇ ਨਾਲ ਵਰਤ ਸਕਦੇ ਆਂਗੇ। ਦੇਖੋ ਜੀ, ਮੈਂ ਇੱਕ ਪਰਸ ਸਪੈਸ਼ਲੀ ਰੱਖਿਆ ਹੋਇਆ ਆਪਣੇ ਵਾਸਤੇ। ਮੈਂ ਆਪਣੇ ਜੋ ਵੀ ਮੇਰਾ ਕੋਈ ਏ ਟੀ ਐਮ ਕਾਰਡ ਹੈ, ਕੋਈ ਵੋਟਰ ਕਾਰਡ ਹੈ, ਜੋ ਵੀ ਮੇਰੀਆਂ ਚੀਜ਼ਾਂ ਨੇ ਜੀ, ਤਕਰੀਬਨ ਮੈਂ ਸਾਰੀਆਂ ਦੇਖੋ ਇੱਕ ਜਗ੍ਹਾ ਤੇ ਪਰਸ ਵਿੱਚ ਪਾ ਕੇ ਤਕਰੀਬਨ ਇਹ ਸਾਰੇ ਕਾਰਡ ਮੈਨੇ ਇਹਦੇ ਵਿੱਚ ਰੱਖੇ ਹੋਏ ਨੇ ਜੀ। ਜਦੋਂ ਵੀ ਮੈਨੂੰ ਲੋੜ ਪੈਂਦੀ ਹੈ, ਅਕਸਰ ਮੈਨੂੰ ਇੱਕ ਜਗ੍ਹਾ ਤੋਂ ਇਹ ਸਾਰੀਆਂ ਚੀਜ਼ਾਂ ਮੇਰੀਆਂ ਮਿਲ ਜਾਂਦੀਆਂ ਨੇਗੀਆਂ।
ਲਓ ਜੀ, ਦੇਖੋ ਜਦੋਂ ਵੀ ਆਪਾਂ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਵਗੈਰਾ ਲੈਣ ਜਾਂਦੇ ਹਾਂ ਜੀ, ਅਕਸਰ ਕੀ ਹੁੰਦਾ, ਆਪਾਂ ਵੱਡੇ ਪਰਸ ਚੱਕਦੇ ਹਾਂ ਜੀ, ਉਹਨਾਂ ਦਾ ਆਪਾਂ ਨੂੰ ਡਰ ਹੀ ਰਹਿੰਦਾ ਕਈ ਵਾਰ ਆਪਾਂ ਕਿਤੇ ਧਰ ਕੇ ਭੁੱਲ ਨਾ ਜਾਈਏ, ਜਾਂ ਕਈ ਵਾਰ ਕੋਈ ਹੁੰਦਾ ਜੀ ਆਪਣੇ ਕੋਈ ਪੈਸੇ ਪੂਸੇ ਇੱਧਰ ਉੱਧਰ ਹੋ ਜਾਂਦੇ ਨੇਗੇ। ਦੇਖੋ ਜੀ, ਆਪਾਂ ਕੀ ਕਰਨਾ, ਛੋਟਾ ਜਿਹਾ ਪਰਸ ਲੈਣਾ ਜੀ, ਬਕਸੂਏ ਦੇ ਨਾਲ ਉਹਨੂੰ ਅੰਦਰਲੀ ਸਾਈਡ ਇਸ ਤਰ੍ਹਾਂ ਆਪਾਂ ਟੰਗ ਦਾਂਗੇ। ਦੇਖੋ ਵੀ ਪਰਸ ਆਪਣੇ ਕੋਲੇ ਹੱਥ ਵਿੱਚ ਹੁੰਦਾ, ਕਈ ਵਾਰ ਕੋਈ ਅੱਜ ਕੱਲ੍ਹ ਬਹੁਤ ਜ਼ਿਆਦਾ ਜਿਵੇਂ ਉਹ ਖਰਾਬ ਹੋ ਰਿਹਾ ਜੀ, ਖੋਹ ਖੂਹ ਖੋਹ ਖੂਹ ਕੇ ਲੈ ਜਾਂਦੇ ਨੇਗੇ। ਇਸ ਤਰ੍ਹਾਂ ਇਹਦਾ ਆਪਾਂ ਨੂੰ ਕੋਈ ਡਰ ਨਹੀਂ ਜੀ, ਅੰਦਰ ਫਿਕਸ ਆਪਣਾ ਪਰਸ ਰੱਖਿਆ ਹੋਇਆ ਅਤੇ ਜੇ ਕੋਈ ਦਸ ਵੀਹ ਰੁਪਏ ਆਪਣੇ ਤੇ ਹੱਥ ਚੋਂ ਚੋਂ ਡਿੱਗ ਵੀ ਜਾਣਗੇ ਤਾਂ ਅੰਦਰ ਹੀ ਝੋਲੀ ਦੇ ਵਿੱਚ ਡਿੱਗਣਗੇ। ਦੇਖੋ ਬਾਹਰ ਆਪਣਾ ਕੋਈ ਵੀ ਪੈਸਾ ਖਰਾਬ ਨਹੀਂ ਹੋਊਗਾ। ਇਸ ਕਰਕੇ ਇਹ ਬਹੁਤ ਹੀ ਵਧੀਆ ਆਪਣੇ ਕੰਮ ਆਉਣ ਵਾਲੀ ਚੀਜ਼ ਹੈ ਜੀ। ਦੇਖੋ ਦੇਖੋ ਜੀ, ਜਿਵੇਂ ਆਪਣੇ ਘਰਾਂ ਦੇ ਵਿੱਚ ਬਜ਼ੁਰਗ ਹੁੰਦੇ ਨੇ, ਅਕਸਰ ਬਿਮਾਰ ਹੋ ਜਾਂਦੇ ਨੇਗੇ, ਆਪਾਂ ਨੂੰ ਇੰਨਾ ਟਾਈਮ ਨਹੀਂ ਹੁੰਦਾ, ਆਪਾਂ ਆਪਣੇ ਕੰਮਾਂ 'ਚ ਲੱਗੇ ਰਹਿੰਦੇ ਹਾਂ। ਆਪਾਂ ਉਹਨਾਂ ਦੀ ਦਵਾਈ ਪਾ ਕੇ ਇਸ ਤਰ੍ਹਾਂ ਉਹਨਾਂ ਦੇ ਕੋਲੇ ਪਾਣੀ ਵਗੈਰਾ ਰੱਖ ਕੇ ਟੇਬਲ 'ਤੇ ਰੱਖ ਸਕਦੇ ਹਾਂ ਜੀ, ਉਹ ਆਪਣੀ ਦਵਾਈਆਂ ਵਗੈਰਾ ਆਪ ਹੀ ਲੈ ਸਕਦੇ ਨੇ, ਆਪਾਂ ਨੂੰ ਵੀ ਵਾਰ-ਵਾਰ ਦੇਖੋ ਔਖਾ ਨਹੀਂ ਹੋਣਾ ਪੈਂਦਾ। ਅਤੇ ਹੋਰ ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਆਪਣੇ ਕੋਲੇ ਥੋੜ੍ਹੇ ਜਿਹੇ ਵੱਡੇ ਪਰਸ ਸੀਗੇ, ਜਿਵੇਂ ਆਪਾਂ ਦੇਖੋ ਜੀ ਇਹਨੂੰ ਆਪਾਂ ਫਰਿੱਜ ਦੇ ਉੱਤੇ ਆਪਣੇ ਕੱਪੜੇ ਅਕਸਰ ਵਿਛੇ ਹੋਏ ਹੁੰਦੇ ਨੇ, ਆਪਾਂ ਦੋ ਪਰਸ ਉਹਦੇ ਉੱਤੇ ਲਗਾ ਦਾਂਗੇ ਜੀ। ਦੇਖੋ ਜੀ, ਜਿਵੇਂ ਕੋਈ ਆਪਣੇ ਬਾਹਰੋਂ ਬਿੱਲ ਵਗੈਰਾ ਆ ਜਾਂਦਾ ਜੀ, ਛੋਟੇ ਛੋਟੇ ਬਿੱਲ ਹੁੰਦੇ ਨੇ, ਜਿਵੇਂ ਕੋਈ ਵਾਟਰ ਬਾਕਸ ਦਾ ਬਿੱਲ ਆ ਗਿਆ, ਬਿਜਲੀ ਦਾ ਬਿੱਲ ਆ ਗਿਆ, ਆਪਾਂ ਆਪਣੇ ਪਰਸਾਂ ਦੇ ਵਿੱਚ ਇਸ ਤਰ੍ਹਾਂ ਰੱਖ ਸਕਦੇ ਹਾਂ। ਆਪਾਂ ਕੋਈ ਭੁੱਲ ਭੁੱਲਦੇ ਨਹੀਂ ਹੈਗੇ, ਜੇ ਇੱਧਰ ਉੱਧਰ ਰੱਖ ਕੇ ਕਈ ਵਾਰ ਭੁੱਲ ਜਾਂਦੇ ਹਾਂ। ਅਤੇ ਇੱਕ ਪਰਸ ਦੇ ਵਿੱਚ ਦੇਖੋ ਜੀ ਆਪਾਂ ਆਪਣੇ ਪੈਸੇ ਰੱਖ ਸਕਦੇ ਹਾਂ। ਜਿਵੇਂ ਕਿ ਕੋਈ ਬਾਹਰੋਂ ਛੋਟੇ ਮੋਟੇ ਚੀਜ਼ਾਂ ਵਾਲੇ ਆ ਜਾਂਦੇ ਨੇ, ਕੋਈ ਸਬਜ਼ੀ ਸੁਬਜ਼ੀ ਲੈਣੀ ਹੁੰਦੀ ਆ, ਆਪਾਂ ਰੇਹੜੀਆਂ ਵਾਲੇ ਨੂੰ ਪੈਸਾ ਦੇਣਾ ਹੁੰਦਾ, ਕੋਈ ਜਾਂ ਸਿਲੰਡਰ ਸਲੰਡਰ ਭਰਾਉਣਾ ਹੁੰਦਾ, ਆਪਾਂ ਨੂੰ ਅੰਦਰ ਪੈਸੇ ਕੱਢਣ ਦੀ ਲੋੜ ਨਹੀਂ ਪੈਂਦੀ, ਬਾਹਰੋਂ ਹੀ ਆਪਾਂ ਆਪਣੇ ਡੰਗ ਲਾ ਸਕਦੇ ਹੁੰਦੇ ਆਂਗੇ। ਦੇਖੋ ਜੀ, ਅਕਸਰ ਆਪਾਂ ਜਦੋਂ ਵੀ ਮਤਲਬ ਕਿ ਬਾਹਰ ਘੁੰਮਣ ਫਿਰਨ ਜਾਂਦੇ ਹਾਂ, ਆਪਾਂ ਨੂੰ ਉੱਥੇ ਬਹੁਤ ਪੈਸਿਆਂ ਦਾ ਧਿਆਨ ਰੱਖਣਾ ਪੈਂਦਾ ਜੀ। ਆਪਾਂ ਨੇ ਦੇਖੋ ਆਪਾਂ ਜਾਕਟਾਂ ਵਗੈਰਾ 'ਤੇ ਕਈ ਵਾਰ ਜੇਬ ਨਹੀਂ ਲੱਗੀ ਹੁੰਦੀ, ਇਸ ਤਰ੍ਹਾਂ ਆਪਾਂ ਇੱਕ ਪਰਸ ਅੰਦਰਲੀ ਸਾਈਡ ਟੰਗ ਕੇ ਆਪਣੇ ਪੈਸੇ ਹੈਗੇ ਜੀ ਜਿਹੜੇ ਕਿ ਸੇਫ ਰਹਿਣਗੇ, ਇਹ ਆਪਣੇ ਅੰਦਰ ਬਿਲਕੁਲ ਕਿਸੇ ਨੂੰ ਪਤਾ ਵੀ ਨਹੀਂ ਚੱਲਦਾ।
ਤੇ ਇਸ ਤਰ੍ਹਾਂ ਆਪਾਂ ਇਹ ਪਰਸ ਇਸ ਤਰ੍ਹਾਂ ਵਰਤ ਸਕਦੇ ਹਾਂ ਜੀ। ਇੱਕ ਪਰਸ ਦੇਖੋ ਜੀ ਮੈਂ ਇਸ ਤਰ੍ਹਾਂ ਲਗਾਇਆ, ਜਿਵੇਂ ਆਪਣੇ ਮਤਲਬ ਕਿ ਸਲਵਾਰ ਉੱਤੇ, ਜਿਵੇਂ ਸਲਵਾਰ ਦੇ ਉੱਤੇ ਕੋਈ ਬਜ਼ੁਰਗ ਵਗੈਰਾ ਹੁੰਦੇ ਨੇ ਜੀ, ਅਕਸਰ ਕਹਿੰਦੇ ਨੇ ਉਹ ਸਾਡੀਆਂ ਜੇਬਾਂ ਲਗਾਓ, ਕਈ ਵਾਰ ਜੇਬਾਂ ਨਹੀਂ ਵੀ ਲੱਗੀਆਂ ਹੁੰਦੀਆਂ। ਦੇਖੋ ਆਪਾਂ ਇਸ ਤਰ੍ਹਾਂ ਪਰਸ ਇੱਕ ਵਰਤ ਸਕਦੇ ਹਾਂ ਜੀ ਲਗਾ ਕੇ, ਕੋਈ ਵੀ ਪੈਸਾ ਟਕਾ ਆਪਣਾ ਹੁੰਦਾ ਆਪਾਂ ਇਹਦੇ ਵਿੱਚ ਸਾਂਭ ਕੇ ਰੱਖ ਸਕਦੇ ਹਾਂ ਤੇ ਇਹ ਵੀ ਆਪਣੇ ਬਹੁਤ ਕੰਮ ਆਉਣ ਵਾਲੀ ਇੱਕ ਚੀਜ਼ ਹੈ ਜੀ। ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ ਜੀ, ਦੇਖੋ ਜਦੋਂ ਆਪਾਂ ਘੁੰਮਣ ਫਿਰਨ ਜਾਂਦੇ ਹਾਂ ਜੀ, ਅਕਸਰ ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਜੀ, ਦੋ ਤਿੰਨ ਲਿਫਾਫਿਆਂ ਦੇ ਵਿੱਚ ਪਾਉਂਦੇ ਹਾਂ। ਇੱਕ ਲਿਫਾਫੇ 'ਚ ਦਵਾਈਆਂ ਪਾ ਲਈਆਂ ਜੀ, ਇੱਕ ਲਿਫਾਫੇ 'ਚ ਆਪਾਂ ਸੂਈਆਂ ਸਾਈਆਂ ਪਾ ਲਈਆਂ, ਇੱਕ ਲਿਫਾਫੇ 'ਚ ਲਿਪਸਟਿਕਾਂ ਪਾ ਲਈਆਂ, ਇੱਕ ਲਿਫਾਫੇ 'ਚ ਕੁਛ ਪਾ ਲਿਆ। ਦੇਖੋ ਜੀ ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਆਪਣੇ, ਇਹ ਤੁਹਾਨੂੰ ਮੈਂ ਦੱਸਦੀ ਆਂਗੀ। ਤੇ ਆਪਾਂ ਇੱਕ ਕੋਈ ਵੀ ਇਸ ਤਰ੍ਹਾਂ ਕੱਪੜਾ ਲੈ ਲੈਣਾ ਹੈਗਾ, ਚਾਹੇ ਕੋਈ ਆਪਾਂ ਕੱਪੜਾ ਲੈ ਲਈਏ, ਚਾਹੇ ਕੋਈ ਆਪਾਂ ਲਿਫਾਫੇ ਨੂੰ ਫੋਲਡ ਕਰਕੇ ਰੱਖ ਲਈਏ ਜੀ, ਉਹਦੇ ਦੋ ਤਿੰਨ ਪਰਸ ਆਪਾਂ ਇਸ ਤਰ੍ਹਾਂ ਬਕਸੂਏ ਦੇ ਨਾਲ ਲਗਾ ਸਕਦੇ ਆਂਗੇ। ਤੇ ਛੋਟੀਆਂ ਛੋਟੀਆਂ ਚੀਜ਼ਾਂ ਜੀ ਆਪਾਂ ਇਹਦੇ ਵਿੱਚ ਪਾ ਕੇ ਤੁਹਾਨੂੰ ਦਿਖਾ ਵੀ ਦੇਵਾਂਗੇ ਤੇ ਪਾ ਕੇ ਆਪਾਂ ਇਹਨੂੰ ਕਿਵੇਂ ਵੀ ਕਵਰ ਕਰ ਸਕੇ ਕਰਕੇ ਤਾਂ ਆਪਾਂ ਆਪਣੇ ਕੱਪੜਿਆਂ ਵਾਲੇ ਬੈਗ ਦੇ ਵਿੱਚ ਪਾ ਸਕਦੇ ਹਾਂ ਜੀ। ਜਦੋਂ ਵੀ ਆਪਾਂ ਨੂੰ ਚੀਜ਼ ਚਾਹੀਦੀ ਹੁੰਦੀ ਹੈ, ਆਪਾਂ ਨੂੰ ਇੱਕੋ ਜਗ੍ਹਾ ਤੇ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਤੇ ਇਹ ਮੈਂ ਤੁਹਾਨੂੰ ਅੱਠ ਨੌ ਤਰੀਕੇ ਤੁਹਾਨੂੰ ਇਸ ਤਰ੍ਹਾਂ ਦੱਸੇ ਨੇ ਜੀ। ਦੇਖੋ ਜਿਹੜਾ ਵੀ ਤਰੀਕਾ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਿਆ, ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਵੀ ਜ਼ਰੂਰ ਲਾਈਕ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ ਆਪਾਂ ਦੇਖੋ ਜੇ ਨਾ ਵੀ ਆਪਣੇ ਕੋਲੇ ਬਕਸੂਏ ਹੋਣ ਤਾਂ ਆਪਾਂ ਸੂਈ ਵਿੱਚ ਧਾਗਾ ਪਾ ਕੇ ਉਹਦੇ ਨਾਲ ਵੀ ਇਹ ਦੋ ਤਿੰਨ ਟਾਂਕੇ ਲਗਾ ਕੇ ਇਸ ਤਰ੍ਹਾਂ ਫਿੱਟ ਕਰ ਸਕਦੇ ਹਾਂ। ਦੇਖੋ ਜੀ ਇੱਕ ਦੇ ਵਿੱਚ ਦੇਖੋ ਆਪਾਂ ਆਪਣੀਆਂ ਦਵਾਈਆਂ ਪਾ ਦਿਓ, ਇੱਕ ਦੇ ਵਿੱਚ ਖੁੱਲ੍ਹੇ ਪੈਸੇ ਪਾ ਦਿਓ, ਇੱਕ ਦੇ ਵਿੱਚ ਆਪਾਂ ਆਪਣੀਆਂ ਲਿਪਸਟਿਕਾਂ, ਕੋਈ ਬੱਚਿਆਂ ਦੇ ਛੋਟੇ ਛੋਟੇ ਸੇ ਪੈਨ ਹੁੰਦੇ ਆ ਜੀ, ਹੇਅਰ ਬੈਂਡ ਹੁੰਦੇ ਆ, ਆਪਾਂ ਉਹ ਪਾ ਕੇ ਇਸ ਤਰ੍ਹਾਂ ਇਹਨੂੰ ਆਪਾਂ ਆਪਣੇ ਬੈਗ ਦੇ ਵਿੱਚ ਕਿਵੇਂ ਮਰਜ਼ੀ ਪਾ ਸਕਦੇ ਹਾਂ ਜੀ। ਇਹਨੂੰ ਦੇਖੋ ਆਪਾਂ ਇਸ ਤਰ੍ਹਾਂ ਆਪਣੀ ਰਸੋਈ ਵਿੱਚ ਵੀ ਟੰਗ ਸਕਦੇ ਹਾਂ। ਰਸੋਈ ਵਿੱਚ ਵੀ ਆਪਣੀ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਜੀ ਆਪਾਂ ਉਹਦੇ ਵਿੱਚ ਪਾ ਕੇ ਇਸ ਤਰ੍ਹਾਂ ਰੱਖ ਸਕਦੇ ਹਾਂ। ਤੇ ਇਸੇ ਤਰ੍ਹਾਂ ਹੀ ਬਣੇ ਬਣਾਏ ਇਹਨੂੰ ਆਪਾਂ ਬੈਗ ਨੂੰ ਤੇ ਆਪਾਂ ਆਪਣੀ ਜਿਹੜੀ ਅਲਮਾਰੀ ਹੁੰਦੀ ਹੈ ਜੀ, ਅਲਮਾਰੀ ਵਿੱਚ ਵੀ ਟੰਗ ਸਕਦੇ ਹਾਂ, ਤਾਂ ਜੋ ਆਪਣੀਆਂ ਜਿਹੜੀਆਂ ਚੀਜ਼ਾਂ ਜੀ ਆਪਾਂ ਭੁੱਲ ਜਾਂਦੇ ਹਾਂ, ਕੋਈ ਕਿੱਥੇ ਰੱਖਿਆ ਸੀ, ਕੋਈ ਕਾਗਜ਼ ਪੱਤਰ ਕਿੱਥੇ ਰੱਖਿਆ ਸੀ, ਜਾਂ ਕੋਈ ਛੋਟੀ ਛੋਟੀਆਂ ਪਾਸਪੋਰਟ ਫੋਟੋਆਂ ਹੁੰਦੀਆਂ ਇੱਕ ਪਾਸੇ 'ਚ, ਆਪਾਂ ਉਹ ਵੀ ਇਸ ਤਰ੍ਹਾਂ ਪਾ ਕੇ ਬੱਚਿਆਂ ਦੀਆਂ ਹੋਣ ਚਾਹੇ ਵੱਡਿਆਂ ਦੀਆਂ ਹੋਣ, ਆਪਾਂ ਇਕੱਠੇ ਇੱਕ ਜਗ੍ਹਾ 'ਤੇ ਰੱਖ ਸਕਦੇ ਹਾਂ, ਤਾਂ ਜੋ ਆਪਾਂ ਨੂੰ ਲੋੜ ਪੈਣ 'ਤੇ ਸਾਰੀਆਂ ਚੀਜ਼ਾਂ ਆਸਾਨੀ ਨਾਲ ਮਿਲ ਸਕਣ। ਦੇਖੋ ਜੀ ਮੈਂ ਇੱਕ ਇਸ ਤਰ੍ਹਾਂ ਇਹਦੇ ਉੱਤੇ ਬਟਨ ਲਗਾਤਾ ਤਾਂ ਜੋ ਇਹ ਹੈਗਾ ਜੀ ਜਿਹੜਾ ਆਪਣਾ ਫਿਕਸ ਹੋ ਜੇ, ਜਿਹੜਾ ਆਪਾਂ ਬੈਗ ਤਿਆਰ ਕੀਤਾ, ਤੇ ਆਪਣੀਆਂ ਚੀਜ਼ਾਂ ਬਿਲਕੁਲ ਵਿਖਰਨ ਨਾ, ਆਪਣੇ ਬਿਲਕੁਲ ਇੱਕ ਜਗ੍ਹਾ 'ਤੇ ਆਪਾਂ ਨੂੰ ਸਾਰਾ ਕੁਛ ਮਿਲ ਮਿਲ ਜਾਂਦਾ ਹੁੰਦਾ ਜੀ। ਇਸੇ ਤਰ੍ਹਾਂ ਆਪਾਂ ਤੁਹਾਨੂੰ ਕਿੰਨੀਆਂ ਟ੍ਰਿਕਾਂ ਦੱਸੀਆਂ ਜੀ, ਆਪਾਂ ਇੱਕ ਟ੍ਰਿਕ ਤੁਹਾਨੂੰ ਹੋਰ ਵੀ ਦੱਸਾਂਗੇ ਜਿਹੜੀ ਕਿ ਉਹ ਵੀ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਚੀਜ਼ ਹੈ। ਦੇਖੋ ਆਪਾਂ ਇਹ ਤੁਹਾਨੂੰ ਇਸ ਤਰ੍ਹਾਂ ਆਪਣਾ ਇੱਕ ਬੈਗ ਵਾਂਗੂ ਟਾਈਪ ਬਣ ਗਿਆ ਜੀ। ਇਹਨੂੰ ਆਪਾਂ ਦੇਖੋ ਜਿਵੇਂ ਆਪਣੀ ਖੁੰਟੀਆਂ ਲੱਗੀਆਂ ਹੁੰਦੀਆਂ ਅਲਮਾਰੀ ਦੇ ਵਿੱਚ ਵੀ ਇਸ ਤਰ੍ਹਾਂ ਰੱਖ ਸਕਦੇ ਹਾਂ ਜੀ, ਤਾਂ ਜੋ ਸਾਰੀਆਂ ਚੀਜ਼ਾਂ ਇੱਕ ਜਗ੍ਹਾ ਤੇ ਪਈਆਂ ਰਹਿਣ। ਦੇਖੋ ਜੀ ਰਾਤ ਨੂੰ ਕਈ ਭੈਣਾਂ ਨੂੰ ਆਦਤ ਹੁੰਦੀ ਹੈ ਆਪਣੇ ਹੱਥਾਂ ਵਿੱਚੋਂ ਛਾਂਪ ਕੱਢ ਲਈ ਜਾਂ ਕੋਈ ਕੰਨਾਂ ਦੇ ਵਿੱਚੋਂ ਟੌਪਸ ਕੱਢ ਲਏ, ਕਹਿੰਦੇ ਆ ਸਾਡੇ ਚੁੱਭਦੇ ਨੇ, ਰਾਤ ਨੂੰ ਲਾਹ ਕੇ ਇਸ ਤਰ੍ਹਾਂ ਹੀ ਰੱਖ ਦਿੰਦੇ ਆ। ਉਹ ਵੀ ਆਪਾਂ ਇਸ ਤਰ੍ਹਾਂ ਪਾ ਕੇ ਆਪਣੇ ਬੈੱਡ ਬੈੱਡ ਵਿੱਚ ਰੱਖ ਸਕਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ।